ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਘਰ ਘਰ ਆਟਾ ਦਾਲ ਸਕੀਮ ਦੀ ਸਹੂਲਤ ਲੋਕਾਂ ਨੂੰ ਦੇਣ ਦਾ ਐਲਾਨ ਕੀਤਾ ਸੀ। ਰਾਸ਼ਨ ਤਾਂ ਜ਼ਰੂਰ ਪਹੁੰਚਿਆ, ਲੇਕਿਨ ਆਮ ਜਨਤਾ ਨੂੰ ਖੱਜਲ ਖੁਆਰ ਹੋਣਾ ਪਿਆ। ਨਵਾਂ ਸ਼ਹਿਰ ਦੇ ਪਿੰਡ ਕਾਹਮਾ ਵਿਖੇ ਪਿੰਡ ਵਾਸੀਆਂ ਨੂੰ ਰਾਸ਼ਨ ਲੈਣ ਲਈ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਖੜ੍ਹੇ ਹੋ ਕੇ ਕਾਫੀ ਘੰਟੇ ਇੰਤਜ਼ਾਰ ਕਰਨਾ ਪਿਆ। ਪਿੰਡ ਵਾਸੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਘਰ ਘਰ ਰਾਸ਼ਨ ਪਹੁੰਚਾਉਣ ਦੀ ਗੱਲ ਆਖੀ ਸੀ, ਲੇਕਿਨ ਇੱਥੇ ਤਾਂ ਰਾਸ਼ਨ ਲੈਣ ਲਈ ਆਮ ਜਨਤਾ ਨੂੰ ਹੀ ਲਾਈਨਾਂ ਵਿੱਚ ਲੱਗ ਕੇ ਖੱਜਲ ਹੋਣਾ ਪੈ ਰਿਹਾ ਹੈ। ਤੁਹਾਨੂੰ ਵੀ ਦਿਖਾਉਂਦੇ ਹਾਂ ਤਸਵੀਰਾਂ।
ਹਾਂਜੀ ਰਾਜੀ, ਤੁਹਾਡਾ ਨਾਮ ਕੀ ਹੈ?
ਅਮਰੀਕ ਸਿੰਘ ਪੈਂਚ।
ਕਿਹੜਾ ਪਿੰਡ ਆਪਣਾ?
ਕਾਹਮਾ ਹੀ।
ਅੱਜ ਕਾਹਦੇ ਇਕੱਠੇ ਹੋਏ ਬੰਦੇ ਇੱਥੇ?
ਕੋਆਪਰੇਟ ਦੇ ਡਾਇਰੈਕਟਰ ਆ।
ਅੱਛਾ ਜੀ।
ਅੱਜ
ਅੱਜ
ਕਹਿੰਦੇ ਬੰਦੇ ਕਾਹਤੇ ਇਕੱਠੇ ਹੋਏ ਹੋ ਆ, ਦੱਸੋ ਜੀ ਕਾਹਤੇ?
ਆਪਣੇ ਰਾਸ਼ਨ ਲੈਣ ਵਾਸਤੇ ਆਏ।
ਇਹ ਰਾਸ਼ਨ ਲੈਣ ਲਈ ਸਰਕਾਰੀ ਜਿਹੜਾ ਰਾਸ਼ਨ ਮਿਲਣਾ ਵਾ?
ਆਪਾਂ ਇਹ ਤਾਂ ਦੱਸਦੇ ਆ, ਕਹਿੰਦੇ ਇੱਥੇ ਮਿਲਣਾ।
ਅੱਛਾ, ਪਰ ਇਹ ਤਾਂ ਸਰਕਾਰ ਨੇ ਕਿਹਾ ਨਹੀਂ ਘਰ ਘਰ ਵੰਡਣਾ।
ਆ ਅਖਬਾਰਾਂ 'ਚ ਤਾਂ ਇਹੀ ਸੁਣਦੇ ਆ ਵੀ ਕਹਿੰਦੇ।
ਇਹ ਕਿੰਨਾ ਚਿਰ ਹੋ ਗਿਆ ਇੱਥੇ ਖੜੇ ਨੂੰ ਤੁਹਾਨੂੰ?
ਲਗਭਗ ਘੰਟਾ ਹੋ ਗਿਆ।
ਢਾਈ ਘੰਟੇ। ਹਜੇ ਰਾਸ਼ਨ ਨਹੀਂ ਵੰਡਣਾ ਸ਼ੁਰੂ ਕੀਤਾ?
ਚਾਰ ਵਜੇ ਦੇ ਖੜੇ ਆ। ਚਾਰ ਵਜੇ, ਚਾਰ ਵਜੇ ਆਏ।
ਹਜੇ ਵੰਡਣਾ ਨਹੀਂ ਸ਼ੁਰੂ ਕੀਤਾ ਰਾਸ਼ਨ?
ਨਹੀਂ ਕੀਤਾ, ਡੇਢ ਘੰਟਾ ਹੋ ਗਿਆ।
ਹਾਂਜੀ ਲੰਬੜਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਕੀ ਹੈ?
ਸਵਰਨ ਸਿੰਘ ਨੰਬਰਦਾਰ।
ਅੱਛਾ ਜੀ, ਤੁਹਾਡਾ ਪਿੰਡ ਕਿਹੜਾ?
ਕਾਹਮਾ ਹੀ।
ਤੁਸੀਂ ਵੀ ਰਾਸ਼ਨ ਲੈਣ ਲਈ ਆਏ ਆ?
ਤੇ ਮੈਂ ਤਾਂ ਹਲੇ ਆਇਆ ਸੀਗਾ, ਰਾਸ਼ਨ ਤਾਂ ਬਾਅਦ ਵਿੱਚ ਲਵਾਂਗੇ, ਹਲੇ ਤਾਂ ਮੈਂ।
ਕਿੰਨਾ ਚਿਰ ਹੋ ਗਿਆ ਇੱਥੇ ਇਹਨਾਂ ਬੰਦਿਆਂ ਨੂੰ ਖੜਿਆਂ ਨੂੰ?
ਇਹਨਾਂ ਦੇ ਅਲਾਉਮੈਂਟ ਤੇ ਚਾਰ ਵਜੇ ਹੋਈ ਆ।
ਅੱਛਾ।
ਹਾਂਜੀ।
ਕਿੰਨੇ ਕੁ ਬੰਦੇ ਆ ਇੱਥੇ ਪਿੰਡ ਦੇ?
ਆ ਗਏ ਆ।
ਅੱਛਾ ਜੀ, ਛੇ ਵੱਜ ਗਏ, ਕੋਈ ਆਇਆ ਨਹੀਂ।
ਸਾਢੇ ਪੰਜ ਹੋਏ ਜੀ, ਸਾਢੇ ਪੰਜ ਹੋਏ ਜੀ, ਛੇ ਨਹੀਂ ਵੱਜੇ, ਡੇਢ ਘੰਟਾ ਹੋਇਆ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਇਆ ਨੂੰ?
ਸਾਢੇ ਤਿੰਨ ਦੇ ਖੜੇ ਆ।
ਰਾਸ਼ਨ ਲੈਣ ਲਈ?
ਹਾਂਜੀ।
ਕੀ ਕਿਹਾ ਸੀਗਾ ਤੁਹਾਨੂੰ?
ਅਨਾਉਂਸਮੈਂਟ ਹੋਈ ਸੀ, ਕਹਿੰਦੇ ਵੀ ਦਾਣੇ ਮਿਲਣੇ ਆ।
ਅੱਛਾ ਜੀ।
ਆ ਜਾਓ।
ਤੇ ਹੁਣ ਸਾਢੇ ਤਿੰਨ ਤੋਂ ਤੁਸੀਂ ਇੱਥੇ ਲਾਈਨ 'ਚ ਲੱਗੇ ਆ, ਹਜੇ ਤੱਕ ਕੋਈ ਨਹੀਂ ਹੋਇਆ?
ਨਹੀਂ, ਹਜੇ ਕੋਈ ਨਹੀਂ ਮਿਲਣੇ, ਸ਼ੁਰੂ ਨਹੀਂ ਹੋਏ।
ਜੀ ਪਿੰਡ ਕਾਹਮਾ।
ਹਾਂਜੀ, ਕੀ ਨਾਮ ਆਪਣਾ ਜੀ?
ਜੋਗਿੰਦਰ ਸਿੰਘ, ਪਿੰਡ ਕਾਹਮਾ।
ਅੱਛਾ ਜੀ, ਇੱਥੇ ਕਾਹਦੇ ਇਕੱਠੇ ਹੋਏ ਜੀ ਤੁਸੀਂ ਅੱਜ?
ਇਹ ਆ- ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਵੀ ਸਰਕਾਰ ਵੱਲੋਂ ਜੋ ਸਹੂਲਤ ਮਿਲਦੀ ਹੈ, ਆਟਾ ਦਾਣਾ ਉਹ ਵੰਡਣਾ ਆਇਆ ਸੀ।
ਅੱਛਾ ਜੀ।
ਇਸ ਕਰਕੇ ਸਾਡੇ ਪਿੰਡ ਦੀ ਆਮ ਪਬਲਿਕ ਸਾਰੀ ਇੱਥੇ ਸਾਢੇ ਚਾਰ ਵਜੇ ਦੇ ਲਗਭਗ ਦੀ ਇਕੱਠੀ ਹੋਈ ਆ।
ਪਰ ਸਰਕਾਰ ਨੇ ਤਾਂ ਇਹ ਗੱਲ ਕਹੀ ਹੈ ਜੀ, ਇਹ ਜਿਹੜੀ ਆਟਾ ਦਾਲ ਦੀ ਜਿਹੜੀ ਵੀ ਕੋਈ ਸਕੀਮ ਆ, ਲੋਕਾਂ ਨੂੰ ਸਹੂਲਤ ਦੇਣ ਲਈ ਘਰ ਘਰ ਵੰਡੀ ਜਾਣੀ ਹੈ।
ਲੇਕਿਨ ਇਹਦੇ ਬਾਰੇ ਆਮ ਪਿੰਡ ਦੇ ਬੰਦਿਆਂ ਨੂੰ ਨਹੀਂ ਪਤਾ, ਇਸ ਕਰਕੇ ਇੱਥੇ ਆਏ ਆ।
ਪਰੰਤੂ ਟੈਲੀਵਿਜ਼ਨ 'ਚ ਸਰਕਾਰ ਦੀ ਇੰਨੀ ਐਡ ਆ ਰਹੀ ਆ, ਅਖਬਾਰਾਂ 'ਚ ਇੰਨੀ ਐਡ ਆ ਰਹੀ ਆ।
ਐਡ ਵੀ ਆ ਰਹੀ ਹੈ, tv ਵੀ ਬੋਲਦਾ।
ਹਾਂਜੀ।
ਲੇਕਿਨ ਜਿਹੜੀ ਅਨਾਉਂਸਮੈਂਟ ਹੋਈ ਆ, ਉਹ ਇਹਨਾਂ ਨੇ ਇਹ ਕੀਤੀ ਆ ਵੀ ਤੁਸੀਂ ਇੱਥੇ ਆ ਕੇ ਦਾਣੇ ਲਓ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ?
ਡੇਢ ਘੰਟਾ ਹੋ ਗਿਆ।
ਹਜੇ ਤੱਕ ਕੋਈ ਮਤਲਬ ਨਹੀਂ?
ਕੋਈ ਇੱਥੇ ਤੁਹਾਡੇ ਸਾਹਮਣੇ ਕਰਮਚਾਰੀ ਹੈ ਹੀ ਨਹੀਂ ਕੋਈ ਵੰਡਣ ਵਾਲਾ।
ਕਿੰਨੇ ਕੁ ਬੰਦੇ ਹੈਗੇ ਜੀ ਇੱਥੇ ਇਕੱਠੇ?
ਗੱਲ ਲਓ, ਕਰ ਲਓ ਗਿਣਤੀ ਕਿੰਨੇ ਕੇ ਲਗਭਗ, ਮਾਰ ਲਓ ਚੱਕਰ, ਦੇਖ ਲਓ।
ਛੇ ਸੌ ਸੱਤ ਸੌ ਦੇ ਕਾਟੇ ਹੀ ਆ।
ਹਾਂਜੀ,
ਛੇ ਸੱਤ ਸੌ ਦੇ ਕਾਟੇ ਹੀ ਆ।
ਸਾਰੇ ਬੰਦੇ ਇੱਥੇ ਇਕੱਠੇ ਹੋਏ ਆ।
ਹਾਂ, ਸਾਰੇ ਇਕੱਠੇ ਹੋਏ ਆ।
ਕਹਿਣ ਕਿਹਾ?
ਮੈਂ ਤਾਂ ਹੈ ਹੀ ਨਹੀਂ
ਹਾਂਜੀ।
ਇਹ ਕਹਿੰਦੇ ਅਸੀਂ ਤਾਂ ਕਿਹਾ ਹੀ ਨਹੀਂ।
ਸਰਪੰਚ ਸਾਹਿਬ।
ਜਿਹਨਾਂ ਨੂੰ ਵੰਡਣੀ ਉਹਨਾਂ ਨੇ ਕਿਹਾ।
ਹੁਣ ਉਹ ਕਹਿੰਦੇ ਅਸੀਂ ਤਾਂ ਕਿਹਾ ਹੀ ਨਹੀਂ ਸਾਡੇ।
ਅਸੀਂ ਕਿਹੜਾ ਉਹਨਾਂ ਨੂੰ ਜਾਣਦੇ ਆ?
ਉਹ ਕਹਿੰਦੇ ਮੈਨੂੰ ਪਤਾ ਹੀ
ਸਾਨੂੰ ਤਾਂ ਇਹਨਾਂ ਦੇ ਮਹਿਕਮੇ ਦਾ ਫੋਨ ਆਇਆ।
ਉਹਨਾਂ ਨੇ ਮੈਨੂੰ ਕਿਹਾ।
ਨਹੀਂ। ਸਰਪੰਚ ਨੂੰ ਕਿਹਾ।
ਠੀਕ ਹੈ ਕੌਣ ਆ ਬੰਦਾ ਜਿਹਨੇ?
ਗੱਲ ਸੁਣੋ।
ਆ ਮੈਂ ਕਰਵਾਈ ਆ।
ਉਹਨਾਂ ਨੇ ਮੈਨੂੰ ਕਿਹਾ, ਮੈਂ ਇਹਨਾਂ ਤੋਂ ਅਨਾਉਂਸਮੈਂਟ ਕਰਾਈ ਆ।
ਠੀਕ ਹੈ।
ਮੈਨੂੰ ਉਹਨਾਂ ਨੇ ਕਿਹਾ ਵੀ ਚਾਰ ਵਜੇ।
ਇਹਨਾਂ ਦੇ ਦਫ਼ਤਰੋਂ ਫੋਨ ਆਇਆ।
ਚਲੋ, ਤੁਸੀਂ ਤਾਂ ਜ਼ਿੰਮੇਵਾਰੀ ਨਿਭਾਈ ਆਪਣੀ।
ਹਾਂ।
ਕਿਸੇ ਨੇ ਵੀ ਫੋਨ ਕੀਤਾ ਜ਼ਿੰਮੇਵਾਰ ਬੰਦੇ ਨੇ ਤੁਹਾਨੂੰ, ਕਿਸੇ ਅਧਿਕਾਰੀ ਨੇ ਕੀਤਾ, ਸਰਪੰਚ ਸਾਹਿਬ ਵੀ ਆਪਣੇ ਪਿੰਡ ਅਨਾਉਂਸਮੈਂਟ ਕਰਾ ਦਿਓ ਵੀ ਆਪਾਂ ਚਾਰ ਵਜੇ ਰਾਸ਼ਨ ਵੰਡਣਾ, ਤੁਸੀਂ ਉਸ ਹਿਸਾਬ ਨਾਲ ਸਾਰਿਆਂ ਨੂੰ ਸੁਚੇਤ ਕਰਤਾ ਵੀ ਉੱਥੇ ਪਹੁੰਚੋ, ਆਪਣੇ ਆਪਣੇ ਕਾਰਡ ਲੈ ਕੇ, ਜੋ ਵੀ ਤੁਹਾਡੇ ਕੋਲ ਸਰਕਾਰ ਨੇ ਤੁਹਾਨੂੰ ਫੈਸਿਲਿਟੀ ਦਿੱਤੀ ਹੈ ਉਹ ਲੈ ਕੇ ਤੁਸੀਂ ਪਹੁੰਚੋ।
ਹਾਂ। proof ਹੈਗਾ। ਹਾਂਜੀ।
ਕਿ ਉਸ ਤੋਂ ਬਾਅਦ ਅੱਜ ਹੁਣ ਛੇ ਵੱਜ ਗਏ ਟਾਈਮ, ਕਿ ਹੁਣ ਕੋਈ ਜ਼ਿੰਮੇਵਾਰ ਬੰਦਾ ਨਹੀਂ ਆਇਆ ਤੁਹਾਨੂੰ, ਜਿਹਨੇ ਫੋਨ ਕੀਤਾ ਉਹ ਕੋਈ ਨਹੀਂ ਆਇਆ ਜੀ?
ਦੇਖੋ ਜੀ, ਉਹ ਆਏ ਸੀਗੇ।
ਅੱਛਾ ਜੀ।
ਇੱਥੇ, ਉਹ ਆਟਾ ਵੀ ਲਾਇਆ ਤੇ ਉਹ ਅਹ, ਕਣਕ ਵੀ ਲਾਈ ਆ।
ਅੱਛਾ ਜੀ। ਹਾਂਜੀ।
ਮੈਂ ਹੀ ਲਾਈ ਆ।
ਠੀਕ ਹੈ ਜੀ।
ਤੇ ਆਲਰੇਡੀ ਉਹ ਇਹਨਾਂ ਦੇ ਨਾ ਮਸ਼ੀਨ ਤੇ ਇੱਕ ਅੰਗੂਠਾ ਲੱਗਦਾ ਹੁੰਦਾ ਕਿਸੇ ਮੋਹਤਬਰ ਅਫਸਰ ਦਾ ਜਾਂ ਕਿਸੇ ਦਾ ਵੀ।
ਹਾਂਜੀ। ਜੀ ਜੀ। ਹਾਂਜੀ ਹਾਂਜੀ ਜੀ ਜੀ।
ਤਾਂ ਖੁੱਲਣੀ ਆ।
ਤੇ ਉਹ ਤਾਂ ਖੁੱਲਣੀ ਆ, ਤੇ ਉਹ ਹੁਣ ਉਹ ਲਵਾਉਣ ਗਏ ਫੇਰ।
ਠੀਕ ਹੈ ਜੀ।
ਤੇ ਆਲਰੇਡੀ ਪਬਲਿਕ ਤਾਂ ਪਰੇਸ਼ਾਨ ਹੈਗੀ ਆ ਨਾ।
ਦੇਖੋ ਤੁਸੀਂ, ਸਰਕਾਰ ਨੇ ਸਰਪੰਚ ਸਾਹਿਬ ਇੱਕ ਬਹੁਤ ਵਧੀਆ ਗੱਲ ਕਹੀ ਆ ਵੀ ਘਰ ਘਰ ਰਾਸ਼ਨ।
ਹਾਂਜੀ ਹਾਂਜੀ।
ਆਪਾਂ ਰੋਜ਼ ਟੈਲੀਵਿਜ਼ਨ, ਸੀਐਮ ਸਾਹਿਬ ਨੇ ਵੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਆਪਣਾ ਜਿਹੜੀ ਪਹਿਲੀ ਕਿੱਟ ਕੇਜਰੀਵਾਲ ਦੇ ਸਾਹਿਬ ਨਾਲ ਇਕੱਠੇ ਹੋ ਗਏ ਇੱਕ ਪਿੰਡ ਦੇ ਘਰ ਜਾ ਕੇ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਜੀ ਘਰ ਘਰ ਰਾਸ਼ਨ ਦੇਣਾ। ਫਿਰ ਹੁਣ ਦੇਖੋ, ਇਹ ਬਜ਼ੁਰਗ ਵੀ ਆਏ ਆ, ਮਾਤਾਵਾਂ ਵੀ ਆਈਆਂ, ਬੱਚੇ ਵੀ।
ਅਹ ਮੈਨੂੰ ਹੁਣ ਪੁੱਛਣ ਰਹੇ ਸੀ ਲੇਡੀਜ਼ ਕਾਫੀ ਤੇ ਅਸੀਂ ਚੱਲ ਜਾਈਏ। ਮੈਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਮੈਂ ਕਿਹਾ ਤੁਸੀਂ ਸਾਤੋਂ ਪਹਿਲਾਂ ਮੰਗਰ ਅਨਾਉਂਸਮੈਂਟ ਕਰਾ ਲਓ।
ਹਾਂ।
ਸਵੇਰੇ ਲੋਕ ਅੱਠ ਵਜੇ ਆ ਜਾਊਗੇ, ਤੁਸੀਂ ਨੌਂ ਵਜੇ ਆ ਕੇ ਆਪਣਾ ਵੰਡੀ ਜਾਓ।
ਠੀਕ ਹੈ। ਨਹੀਂ, ਵਧੀਆ ਗੱਲ ਤਾਂ ਇਹ ਵੀ ਇਹ ਵੀ ਹੋ ਸਕਦੀ ਸੀ, ਜਦੋਂ ਅਧਿਕਾਰੀ ਇੱਥੇ ਆ ਜਾਂਦੇ ਉਦੋਂ ਵੀਹ ਪੱਚੀ ਮਿੰਟ ਦਾ ਟਾਈਮ ਦਿੰਦੇ ਵੀ ਜਿਹੜਾ ਆ ਕੇ ਰਾਸ਼ਨ ਲੈ ਲਓ ਜੀ ਆਪਣਾ। ਇਹ ਵੀ ਵਧੀਆ ਤਰੀਕ ਸੀ ਨਾ ਇੱਕ ਵੀ ਚਲੋ ਰਾਸ਼ਨ ਲਿੱਥ ਗਿਆ, ਜਦੋਂ ਇਹਨਾਂ ਦੀ ਮਸ਼ੀਨਾਂ update ਹੋ ਜਾਂਦੀਆਂ ਤਾਂ ਉਦੋਂ ਵੀ ਤਾਂ ਰਾਸ਼ਨ ਲੈ ਸਕਦੇ ਦੇ ਸਕਦੇ ਨਾ।
ਪਹਿਲਾਂ ਇੱਦਾਂ ਹੀ ਵੰਡ ਹੁੰਦੀ ਹੈ ਅੱਗੇ।
ਇਹ ਸਰਕਾਰ ਦਾ ਇੱਕ
ਅੱਗੇ ਡਿਪੂ ਦੇ ਥਰੂ ਵੰਡ ਹੁੰਦਾ ਵਾ।
ਹਾਂਜੀ ਹਾਂਜੀ।
ਇੱਕ ਅੱਗੇ ਡਿਪੂ ਦੇ ਥਰੂ ਸੀ।
ਉਹ ਕੌਣ ਵੰਡਦਾ ਜੀ ਡਿਪੂ ਵਾਲਾ?
ਮਾਰਕਫੈੱਡ ਦੇ ਥਰੂ ਵੰਡ ਰਹੇ ਆ।
ਡਿਪੂ ਵਾਲਾ ਕੌਣ ਆ ਜੀ?
ਡਿਪੂ ਵਾਲਾ ਸੰਦਲ ਸੀਗਾ ਜੀ।
ਸੰਦਲ ਸਾਹਿਬ, ਉਹ ਨਹੀਂ ਆਏ ਜੀ?
ਉਹ ਨਹੀਂ ਆਇਆ।
ਉਹਨਾਂ ਦੀ ਨੌਲੇਜ ਨਹੀਂ ਹੋਣਾ ਇਹ ਗੱਲ।
ਨਹੀਂ ਨਹੀਂ, ਉਹ ਉਹਨਾਂ ਨੂੰ ਹੈ ਨਹੀਂ, ਅਲਾਟ ਹੀ ਮਾਰਕਫੈੱਡ ਨੂੰ ਹੋਇਆ ਨਾ।
ਲਾਟ ਮਾਰਕਫੈੱਡ ਨੂੰ ਆਇਆ ਵੀ
ਇਹਨਾਂ ਇਹਨਾਂ ਦੀ ਰਿਸਪੌਂਸਿਬਿਲਟੀ ਆ।
ਓਕੇ। ਕੀ ਹੁਣ ਤੁਹਾਨੂੰ ਲੱਗਦਾ ਵੀ ਇਹ ਵੰਡ ਹੋਊ ਅੱਜ ਰਾਸ਼ਨ?
ਘੜੀ ਦਿੱਤਾ ਜਾਵੇ ਤਾਂ ਵਧੀਆ ਗੱਲ।
ਕੀ ਤੁਹਾਨੂੰ ਲੱਗਦਾ ਅੱਜ ਵੰਡ ਹੋ ਜਾਊਗਾ?
ਵੇਲੇ ਵੀ ਦਿੱਤਾ ਹੀ ਆ।
ਦੇਖੋ ਦੇਖੋ, ਦੇਖੋ ਗੱਲ ਤਾਂ ਇਹ ਆ, ਸਰਕਾਰ ਵੀ ਸਾਡੀ ਆ, ਅਸੀਂ ਵੀ ਸਰਕਾਰ ਦੇ ਆ, ਪਬਲਿਕ ਵੀ ਸਾਡੀ ਆ, ਖਰਾਬ ਨਹੀਂ ਹੋਣਾ।
ਨਹੀਂ, ਪਬਲਿਕ ਵੀ ਸਾਡੀ ਆ, ਪਰ ਖਰਾਬ ਨਹੀਂ ਹੋਣਾ ਚਾਹੀਦਾ। ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਇੱਕੋ ਆ ਵੀ ਆਪਾਂ ਪਬਲਿਕ ਨੂੰ ਖਰਾਬ ਨਹੀਂ ਕਰਨਾ। ਠੀਕ ਹੈ ਜੀ। ਅਧਿਕਾਰੀ ਘਰ ਜਾ ਕੇ ਸਹੂਲਤਾਂ ਦਊਗੇ, ਘਰ ਘਰ ਸਹੂਲਤਾਂ, ਮਤਲਬ ਮੁਹਿੰਮ ਚਲਾਈ ਗਈ ਆ ਘਰ ਘਰ ਅਧਿਕਾਰੀ।
ਚਲੋ ਇਹ ਸਾਨੂੰ ਸਾਨੂੰ ਇਹ ਗੱਲ ਹੋਈ ਸੀ।
ਹਾਂਜੀ।
ਸਾਨੂੰ ਉਹ ਕਹਿੰਦੇ ਸੀ ਵੀ ਇਹ ਇੱਕ ਵਾਰੀ ਨਵਾਂ ਕੰਮ ਹੈ ਤੇ ਅਗਲੇ ਸ- ਮਹੀਨੇ ਤੋਂ ਇਹ ਸ਼ੁਰੂ ਕਰ ਦਾਂਗੇ।
ਠੀਕ ਹੈ। ਤੇ ਨਵੇਂ ਕੰਮ ਵਿੱਚ ਤੁਸੀਂ ਦੇਖ ਲਓ।
ਕਾਨੂੰ
ਹੁਣ ਇਹਦੇ ਬਾਰੇ ਨਵੇਂ ਕੰਮ ਬਾਰੇ ਕੀ ਕਹਿੰਦੇ ਆ ਇਹਦੇ ਬਾਰੇ ਤਾਂ?
ਨਵੇਂ ਕੰਮ ਦੇ ਨਾਲ ਬਿਹਤਰ ਆ, ਕਰੋਨਾ ਵਿੱਚ ਵੀ ਵੰਡਿਆ ਘਰੀ ਘਰੀ, ਹੁਣ ਵੀ ਘਰੀ ਘਰੀ ਵੰਡ ਦਿੱਤਾ ਜਾਵੇ ਤਾਂ ਬਹੁਤੇ ਵਧੀਆ ਗੱਲ ਵਾ। ਘਰ ਬੈਠਿਆਂ ਨੂੰ ਰਾਸ਼ਨ ਮਿਲ ਜਾਊਗਾ, ਪਰਿਵਾਰ ਦੇ ਮੈਂਬਰ ਦਾ ਅੰਗੂਠਾ ਵੀ
ਉਹ ਨਾਲੇ ਜੋ ਸਰਕਾਰ ਦੀ ਹਦਾਇਤ ਹੈ ਉਹਦੇ ਮੁਤਾਬਕ
ਚਲੋ ਅਸੀਂ ਮੰਨਦੇ
ਲੱਗਿਆ ਜਾਊਗਾ।
ਰਹੀ ਹੈ।
ਹਾਂ ਬਈ ਅ, ਸਰਕਾਰ ਦੀ ਪ੍ਰੋਬਲਮ ਹੋ ਸਕਦੀ ਆ ਪਹਿਲੀ ਵਾਰੀ, ਪਰ ਚਲੋ ਫੇਰ ਵੀ ਥੋੜੀ ਦੁਨੀਆ ਇਸ ਵੇਲੇ ਹੈਗੀ ਆ,
ਹਾਂ ਹਾਂ।
ਖੱਜਲ ਹੋ ਰਹੀ ਹੈ।
ਖੱਜਲ ਹੋ ਰਹੀ ਆ, ਤੇ ਅਗਲੀ ਵਾਰੀ ਅਸੀਂ ਉਮੀਦ ਕਰਦੇ ਹਾਂ ਵੀ ਠੀਕ ਹੋ ਜਾਊਗਾ ਸਾਰਾ।